ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਓਹੀ ਰੂਪ ਰੱਬ ਦਾ।
ਸੰਤ ਤੇ ਅਨੰਤ ਇੱਕ ਨੇ, ਜਿਵੇਂ ਜਲ ਚ ਤਰੰਗ ਨੇ ਸਮਾਵਦੇ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਸੋਭਾ ਸਾਧੂਆਂ ਦੀ ਬਾਣੀ ਚ ਸੁਣਾਵਦੇ।
ਪਰ ਉਪਕਾਰ ਵਾਸਤੇ, ਪਰ ਉਪਕਾਰ ਵਾਸਤੇ ਰੂਹਾਂ ਜੱਗ ਵਿੱਚ ਆਉਂਦੀਆਂ ਨਿਆਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਓਹੀ ਰੂਪ ਰੱਬ ਦਾ।
ਰਹੇ ਨਿਰਵੈਰ ਸਦਾ ਹੀ, ਡਰੇ ਕਿਸੇ ਤੋਂ ਨਾ ਕਿਸੇ ਨੂੰ ਡਰਾਵੇ ਨਾ। ਪਤ ਸੇ ਦੀ ਕਰੇ ਜਾਪਦਾ, ਜਿਹੜਾ ਕਿਸੇ ਦਾ ਵੀ ਹਿਰਦਾ ਦਿਖਾਵੇ ਨਾ।
ਜੋ ਕੰਮ ਆਵੇ ਲੋੜਵੰਦਾਂ ਦੇ, ਜੋ ਕੰਮ ਆਵੇ ਲੋੜਵੰਦਾਂ ਦੇ, ਰੱਖੇ ਮਾੜਿਆਂ ਗਰੀਬਾਂ ਨਾਲ ਯਾਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਓਹੀ ਰੂਪ ਰੱਬ ਦਾ।
ਦਿਨੇ ਰਾਤ ਨਾਮ ਜਪਦਾ, ਦਿਨੇ ਰਾਤ ਨਾਮ ਜਪਦਾ, ਨਾਲੇ ਦੂਜਿਆਂ ਨੂੰ ਰਹੇ ਜੋ ਜਪਾਵਦਾ। ਭਰੇ ਸੰਸਾਰ ਸਾਗਰੋਂ, ਸੰਗੀ ਸਾਥੀਆਂ ਨੂੰ ਨਾਲ ਹੀ ਤਰਾਵਦਾ।
ਪੱਲਾ ਫੜ ਐਸੇ ਪਿਆਰੇ ਦਾ, ਪੱਲਾ ਫੜ ਐਸੇ ਪਿਆਰੇ ਦਾ, ਪਾਰ ਭੌਜਲ ਤੋਂ ਹੋਈਏ ਲਾਈਏ ਤਾਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਓਹੀ ਰੂਪ ਰੱਬ ਦਾ।
ਮੁਖ ਉਹਦੇ ਨਿੰਦਕਾਂ ਦਾ, ਮੁਖ ਉਹਦੇ ਨਿੰਦਕਾਂ ਦਾ, ਕਾਲਾ ਹੋਵੇ ਦੀਨ ਦੁਨੀ ਦਰਬਾਰ ਚ। ਲਾਹਾ ਕਿਵੇਂ ਲਵੇ ਉਹਦੇ ਤੋਂ, ਰਹੇ ਭਰਿਆ ਜੋ ਨਿਤ ਹੰਕਾਰ ਚ।
ਜੋ ਚੱਲਦਾ ਹੈ ਸਦਾ ਨਿਵ ਕੇ, ਜੋ ਚੱਲਦਾ ਹੈ ਸਦਾ ਨਿਵ ਕੇ, ਪਾਉਂਦਾ ਸਾਧੂਆਂ ਤੋਂ ਰਹਿਮਤਾਂ ਉਪਾਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਓਹੀ ਰੂਪ ਰੱਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।